ਪਹੁੰਚੇ ਕਿਸਾਨ ਸਾਥੀ ਅਤੇ ਨੌਜਵਾਨੋ, ਗੁਰੂ ਸਾਹਿਬ ਦਾ ਬਣਾਇਆ ਹੋਇਆ ਨਾਅਰਾ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਸੀਂ ਸਾਰੇ ਹੀ ਪੁਰਾਣੇ ਲੀਡਰ ਜੇ, ਕੋਈ ਅੱਜ ਨਵਾਂ ਸਮਾਂ ਨਹੀਂ ਆ ਕਿ ਜਿਹੜਾ ਆਪਾਂ ਅੱਜ ਨਵੇਂ ਸਮੇਂ ਤੇ ਮਿਲੇ ਆ। 2017 ਦੇ ਵਿੱਚ ਕੋਈ ਦੋ ਚਾਰ ਦਿਨ ਹੀ ਰਹਿ ਗਏ ਆ। ਸਨ 17 ਸਤੰਬਰ ਦੇ ਵਿੱਚ ਆਪਣੀ ਜਥੇਬੰਦੀ ਦਾ ਜਨਮ ਹੋਇਆ। ਚਲੋ, ਉਸ ਤੋਂ ਬਾਅਦ ਵੱਖ-ਵੱਖ ਭਰਾਵਾਂ ਨੇ ਆਪੋ ਆਪਣੇ ਮਿਸ਼ਨ ਵੀ ਬਣਾਏ, ਜਿਵੇਂ ਭਾਊ ਸਤਨਾਮ ਸਿੰਘ ਹੋਣੀਂ, ਉਹ ਵੀ ਇਸ ਜਥੇਬੰਦੀ ਦੇ ਵਿੱਚੋਂ ਪ੍ਰਾਪਤੀ ਕੀਤੀ ਉਹਨਾਂ ਨੇ। ਸਭ ਤੋਂ ਪਹਿਲਾਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦਾ ਇਹ ਝੰਡਾ ਤਿਆਰ ਹੋਇਆ ਔਰ ਉਸ ਤੋਂ ਬਾਅਦ ਫਿਰ ਕੋਈ 2-4 ਸਾਲ ਸਮਾਂ ਚੱਲਿਆ। ਫਿਰ ਉਸ ਤੋਂ ਬਾਅਦ ਜਿਹੜਾ ਵਾ ਕਿ ਇਹਦੇ ਦੋ ਹਿੱਸੇ ਹੋ ਗਏ, ਇੱਕ ਹਿੱਸਾ ਭਾਊ ਸਤਨਾਮ ਸਿੰਘ ਦਾ ਤੇ ਇੱਕ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦਾ। ਉਹਨਾਂ ਨੇ ਇੱਕ ਸ਼ਬਦ ਪਵਾ ਲਿਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਇਹ ਝੰਡਾ ਆਪਣੇ ਕੋਲੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦਾ ਬਰਕਰਾਰ ਰਿਹਾ। ਉਹਦੇ ਵਿੱਚ ਕਈ ਵਾਰ ਇਹੋ ਜਿਹੀ ਵੀ ਗੱਲ ਆ ਜਾਂਦੀ ਵੀ ਮਜ਼ਦੂਰਾਂ ਦਾ ਲਫ਼ਜ਼ ਕਿਉਂ ਨਹੀਂ? ਜਿਹੜਾ ਕਿਸਾਨ ਸੰਘਰਸ਼ ਕਮੇਟੀ ਪੰਜਾਬ ਸਰਬ ਜਨਤਕ ਲੋਕਾਂ ਦੀ ਸੇਵਾ ਕਰਨ ਵਾਲੀ ਗੱਲ ਬਣਦੀ, ਉਹਦੇ ਵਿੱਚ ਕੋਈ ਕਿੰਤੂ ਪਰੰਤੂ ਵਾਲੀ ਗੱਲ ਨਹੀਂ ਰਹਿ ਜਾਂਦੀ। ਸੰਘਰਸ਼ ਜਿਹੜਾ ਜਨਤਕ ਲੋਕਾਂ ਦਾ ਹੁੰਦਾ ਔਰ ਫਿਰ ਉਹ ਸੰਘਰਸ਼ ਸ਼ਬਦ ਬਣਦਾ। ਤੇ ਉਹ 17 ਸਤੰਬਰ ਸਨ 2000 ਦੇ ਵਿੱਚ ਜਥੇਬੰਦੀ ਜਿਹੜੀ ਆਪਣੀ ਇਸ਼ੂ ਹੋਈ। ਔਰ ਉਸ ਤੋਂ ਬਾਅਦ ਉਹ ਕਿਉਂ ਜਥੇਬੰਦੀ ਇਸ਼ੂ ਹੋਈ, ਕਿਉਂ ਇਹ ਜਥੇਬੰਦੀ ਕਿਸਾਨਾਂ ਨੂੰ ਤਿਆਰ ਕਰਨੀ ਪਈ ਕਿ ਹੁਣ ਝੋਨਾ ਥੋੜ੍ਹਾ ਜਿਹਾ ਆਪਣਾ ਲੇਟ ਆ। ਉਹਨਾਂ ਦਿਨਾਂ ਦੇ ਵਿੱਚ ਝੋਨਾ ਜਿਹੜਾ ਅੱਸੂ ਦੇ ਵਿੱਚ ਮੰਡੀਆਂ ਦੇ ਵਿੱਚ ਭਰਮਾਰ ਢੇਰੀਆਂ ਆ ਜਾਂਦੀਆਂ ਤੇ ਜਿਹੜਾ ਕਿਸਾਨ ਸੀ ਵੱਡੇ ਪੱਧਰ ਤੇ ਮੰਡੀਆਂ ਦੇ ਵਿੱਚ ਰੁਲ ਰਿਹਾ ਸੀਗਾ। ਔਰ ਇਹ ਜਥੇਬੰਦੀ ਮਾਝੇ ਤੋਂ ਸਥਾਪਿਤ ਹੋਈ। ਥੋੜ੍ਹੇ ਜਿਹੇ ਕਿਸਾਨਾਂ ਨੇ ਉੱਠ ਕੇ ਇਹ ਸਰਕਾਰ ਦਾ ਵਿਰੋਧ ਕੀਤਾ। ਉਦੋਂ ਬਾਦਲ ਸਾਹਿਬ ਕੇ ਸੀ, ਬ੍ਰਹਮਪੁਰਾ ਸੀਗਾ, ਆਹ ਏਰੀਆ ਸਾਰਾ ਇੱਧਰਲੇ ਪਾਸੇ। ਔਰ ਉਹ ਲੜਾਈ ਕੀਤੀ, ਵਿਰੋਧ ਕੀਤਾ। ਇੰਸਪੈਕਟਰ ਅੜਿਆ ਖਲੋਤਾ ਸੀਗਾ ਕਿ ਮੈਂ ਇੰਨੇ ਪੈਸੇ ਇੱਕ ਬੋਰੀ ਦਾ ਖਰਚਾ ਲੈਣਾ, ਫਿਰ ਇਹ ਝੋਨਾ ਕਿਸੇ ਦਾਅ ਤੇ ਲਾਉਣਾ। ਕੁਝ ਕਿਸਾਨਾਂ ਦੀਆਂ ਉਦੋਂ ਢੇਰੀਆਂ ਤੇ ਜਾਨਾਂ ਵੀ ਚਲੇ ਗਈਆਂ ਕਿ ਇੰਨਾ ਜ਼ਿਆਦਾ ਝੋਨਾ ਮੰਡੀਆਂ ਦੇ ਵਿੱਚ ਰੁਲਿਆ। ਪਰ ਉਹ ਥੋੜ੍ਹੇ ਕਿਸਾਨ ਉੱਠ ਕੇ ਜਦੋਂ ਉਹਨਾਂ ਨੇ ਵਿਰੋਧ ਕੀਤਾ, ਥਾਣਿਆਂ 'ਚ ਡੱਕੇ ਗਏ, ਪਰ ਉਹ ਆਪਾਂ ਕਾਮਯਾਬ ਹੋ ਗਏ, ਮੰਡੀ ਤੇ ਝੋਨਾ ਤੁਲਾਉਣ ਤੱਕ ਪੁੱਜ ਗਏ।
ਪਰ ਉਸ ਤੋਂ ਬਾਅਦ ਫੇਰ ਥੋੜ੍ਹਾ ਜਿਹਾ ਹੁਲਾਰਾ ਫੇਰ ਜਦੋਂ ਵੱਜਿਆ, ਕੈਪਟਨ ਸਰਕਾਰ ਆ ਗਈ। ਕੈਪਟਨ ਸਰਕਾਰ ਨੇ ਜਿਹੜੀ ਆਪਣੀ ਸਬਸਿਡੀ ਸੀ, ਜਿਹੜੀ ਟਿਊਬਵੈੱਲਾਂ ਦੀ ਆਪਾਂ ਨੂੰ ਸਬਸਿਡੀ ਮਿਲਦੀ ਆ ਕਿ ਬਿੱਲ ਜਿਹੜੇ ਆ ਮਾਫ਼ ਆ, ਉਹਦੇ ਨਾਲ ਦੀ ਨਾਲ 200 ਯੂਨਿਟ ਸਬਸਿਡੀ ਜਿਹੜੀ ਮਜ਼ਦੂਰਾਂ ਦੀ ਸੀ, ਉਹ ਕੈਪਟਨ ਸਰਕਾਰ ਨੇ ਆਣ ਕੇ ਉਹ ਦੋਨੋਂ ਜਿਹੜੀਆਂ ਸਬਸਿਡੀਆਂ ਤੇ ਤੀਜਾ ਨਹਿਰੀ ਪਾਣੀ ਉਹਨੂੰ ਫੇਰ ਲਾਗੂ ਕਰ ਦਿੱਤਾ ਔਰ ਭਾਰੀ ਬਿੱਲ ਬਣਨਾ ਸ਼ੁਰੂ ਹੋ ਗਿਆ। ਔਰ ਉਸ ਤੋਂ ਉਦੋਂ ਫਿਰ ਆਪਣੇ ਜਿਹੜੇ ਕਿਸਾਨ, ਥੋੜ੍ਹੇ ਕਿਸਾਨ ਉੱਠ ਕੇ ਵੱਖ-ਵੱਖ ਪਿੰਡਾਂ 'ਚ ਇੱਕ ਇੱਕ, ਦੋ ਦੋ, ਚਾਰ ਚਾਰ ਕਰਕੇ ਤੇ ਵੱਡੇ ਪੱਧਰ ਤੇ ਫਿਰ ਉਹਨੂੰ ਅੰਦੋਲਨ ਨੂੰ ਸ਼ੁਰੂ ਕੀਤਾ। ਔਰ ਉਹ ਐਸਾ ਅੰਦੋਲਨ ਚੱਲਿਆ ਕਿ ਘੱਟੋ ਘੱਟ 10 ਸਾਲ ਲੰਮਾ ਇਹ ਲੜਾਈ ਚੱਲੀ, 10 ਸਾਲ ਲੰਮੀ। ਔਰ ਉਹਦੇ ਵਿੱਚ ਆਪਣਾ 2004 ਦੇ ਵਿੱਚ ਭਾਈ ਅੰਗਰੇਜ਼ ਸਿੰਘ, ਨੌਜਵਾਨ ਗੱਭਰੂ ਆਪਣਾ ਮੁੰਡਾ, ਉਹ ਮਾਨਾਂ ਵਾਲੇ ਸਟੇਸ਼ਨ ਤੇ ਸ਼ਹੀਦ ਹੋਇਆ। ਪਰ ਉਹ ਲੜਾਈ ਰੁਕੀ ਨਹੀਂ, ਉਸ ਦੀ ਸ਼ਹੀਦੀ ਨੇ ਹੋਰ ਲਹਿਰ ਵੱਡੀ ਕਰ ਦਿੱਤੀ। ਔਰ ਲਹਿਰ ਵੱਡੀ ਕਰਦਿਆਂ ਕਰਦਿਆਂ ਵੱਡਾ ਪਸਾਰਾ ਬਣ ਗਿਆ। ਫਿਰ ਕੁਛ ਜਦੋਂ ਰੋਸ ਮੁਜ਼ਾਹਰੇ ਹੋਣੇ ਤੇ ਉਦੋਂ ਬਹੁਤਾ ਇਹ ਵੀ ਨਹੀਂ ਸੀ ਪਤਾ ਵੀ ਜਥੇਬੰਦੀ ਦਾ ਨਾਂ ਕਿਵੇਂ ਦਾ ਰੱਖਣਾ, ਕਿਵੇਂ ਰੱਖੀਏ, ਕੀ ਕਰੀਏ। ਉਦੋਂ ਕੌਣ ਗੱਲ ਹੀ ਚੱਲੀ ਪ੍ਰੈਸ ਭਾਈਚਾਰੇ 'ਚ, ਕੌਣ ਬੈਠੇ ਆ? ਕਿਸਾਨ ਆ, ਕੀ ਕਰ ਰਹੇ ਆ? ਇਹ ਸੰਘਰਸ਼ ਕਰ ਰਹੇ ਆ। ਆਹ ਮੁੱਦਾ ਵਾ ਕਿ ਕਿਸਾਨਾਂ ਦੀਆਂ ਕੇਬਲਾਂ ਲਾਹ ਲਈਆਂ ਗਈਆਂ ਵਾ, ਟਰਾਂਸਫਾਰਮਰ ਨਹੀਂ ਦਿੰਦੇ, ਕਨੈਕਟਰ ਕੱਟ ਦਿੱਤੇ ਗਏ ਆ, ਟਿਊਬਵੈੱਲ ਜਿਹੜੇ ਆ ਜ਼ਮੀਨਾਂ ਵੀਰਾਨ ਵਾਲੇ ਪਾਸੇ ਜਾ ਰਹੀਆਂ। ਤੇ ਗੱਲ ਇਸ ਗੱਲ ਦੇ ਅੜੇ ਕਿ ਅਸੀਂ ਬਿੱਲ ਨਹੀਂ ਦੇਣਾ, ਸਬਸਿਡੀ ਨਹੀਂ ਦੇਣੀ, ਕਿਉਂਕਿ ਸਾਡੇ ਦੇਸ਼ ਦੇ ਸੰਵਿਧਾਨ ਦੇ ਵਿੱਚ ਤਾਂ ਅਜੇ ਤੱਕ ਲਾਹੇਵੰਦ ਫਸਲਾਂ ਦਾ ਭਾਅ ਹੀ ਨਹੀਂ ਬਣਿਆ। ਤੇ ਫਿਰ ਉਦੋਂ ਇਹ ਨਾਂ ਰੱਖਿਆ ਗਿਆ ਵੀ ਕਿਸਾਨ ਸੰਘਰਸ਼ ਕਰਦੇ, ਵੀ ਕਿਸਾਨ ਸੰਘਰਸ਼ ਤੇ ਕਮੇਟੀ ਪੰਜਾਬ ਨਾਲ ਪੈ ਗਿਆ। ਔਰ ਇਹ ਝੰਡੇ ਦੇ ਉੱਤੇ ਜਿਹੜੇ ਬੰਦ ਸ਼ਬਦ ਲਿਖੇ ਆ, ਇਹ ਕੁਝ ਭਾਈ ਅੰਗਰੇਜ਼ ਸਿੰਘ ਦੀ ਯਾਦ ਦੇ ਵਿੱਚ ਵੀ ਆ ਕਿ ਚਿੱਟਾ ਝੰਡਾ, ਜਦੋਂ ਨੌਜਵਾਨ ਸ਼ਹੀਦ ਹੋਇਆ ਤੇ ਉਹਦੇ ਤੇ ਚਿੱਟਾ ਹੀ ਕੱਪੜਾ ਪਾਇਆ ਗਿਆ ਔਰ ਚਿੱਟਾ ਝੰਡਾ ਤੇ ਉਹਦੇ ਚਿੱਟੇ ਝੰਡੇ ਤੇ ਲਾਲ ਰੰਗ ਦੇ ਉਹਦੇ ਖੂਨ ਦੇ ਨਿਸ਼ਾਨ ਤੇ ਚਾਰ ਜਿਹੜੇ ਬੰਦ ਲਿਖੇ ਗਏ ਕਿ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਵੀ ਅਸੀਂ ਉਹਦੀ ਯਾਦ ਦੇ ਵਿੱਚ ਇਹ ਝੰਡਾ ਤਿਆਰ ਕਰਦੇ ਹਾਂ। ਔਰ ਉਹ ਝੰਡਾ ਜਿਹੜਾ ਵਾ ਭਾਈ ਅੰਗਰੇਜ਼ ਸਿੰਘ ਦੀ ਯਾਦ ਦੇ ਵਿੱਚ ਜਦੋਂ ਇਹ ਤਿਆਰ ਹੋਇਆ ਔਰ ਅੱਜ ਵੀ ਬਰਕਰਾਰ ਤੁਹਾਡੀ ਜਥੇਬੰਦੀ ਕੋਲ ਇਹ ਝੰਡਾ ਵਾ, ਭਾਵੇਂ ਵੱਖ-ਵੱਖ ਇਹਦੇ ਵਿੱਚੋਂ ਹਿੱਸੇ ਨਿਕਲੇ, ਪਰ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦਾ ਝੰਡਾ ਤੁਹਾਡੇ ਕੋਲੇ ਇਹ ਬੁਲੰਦ ਰਿਹਾ। ਪਰ ਪੂਰੇ 10 ਸਾਲ ਆਪਾਂ ਬਿਜਲੀ ਬਿੱਲਾਂ ਦੀ ਲੜਾਈ ਲੜੀ। ਹੋਰ ਵੀ ਕਿਸਾਨ ਮਾਲਵੇ ਦੇ ਵੀ ਸ਼ਹੀਦ ਹੋਏ, ਜੋਗਿੰਦਰ ਸਿੰਘ ਉਗਰਾਹਾਂ, ਹੋਰ ਬਾਕੀ ਬੰਦਿਆਂ ਨੇ ਵੀ ਆਪਣੀ ਸਪੋਰਟ ਕੀਤੀ ਕਿ ਇਹ ਮਾਝੇ ਤੋਂ ਲੜਾਈ ਸ਼ੁਰੂ ਹੋਈ, ਫਿਰ ਜਥੇਬੰਦੀਆਂ ਚੌਂ ਪੰਜਾਂ ਨੇ ਇੱਕ ਇਕੱਠ ਬਣਾ ਕੇ ਸਪੋਰਟ ਵੱਡੀ ਕਰਕੇ ਤੇ 2011 ਦੇ ਵਿੱਚ ਫਿਰ ਵੱਡੇ ਪੱਧਰ ਤੇ ਚੰਡੀਗੜ੍ਹ ਜਾਣ ਦਾ ਮੁਹੱਈਆ ਕਰ ਲਿਆ। ਔਰ ਪਤਾ ਸੀ ਕਿ ਉਸ ਸਮੇਂ ਬਾਦਲ ਸਰਕਾਰ ਆ, ਹੋ ਸਕਦਾ ਚੰਡੀਗੜ੍ਹ ਨਾ ਜਾਣ ਦੇਵੇ। ਔਰ ਕੁਛ ਰੂਟ ਇਹ ਗੋਇੰਦਵਾਲ ਦਾ ਹਿੱਸਾ ਇੱਧਰ ਨੂੰ ਬਣ ਗਿਆ ਕਿ ਜੇ ਗੋਇੰਦਵਾਲ ਤੱਕ ਪੁੱਜ ਜਾਂਦੇ ਆ ਤੇ ਕੁਝ ਉਸ ਪੁਆਇੰਟ ਤੇ ਪਹੁੰਚ ਜਾਈਏ। ਔਰ ਜਿਹੜੇ ਬੰਦੇ ਅੰਮ੍ਰਿਤਸਰੋਂ ਤੋਰੇ, ਉਹਨਾਂ ਦਾ ਇਹ ਕਿ ਕੋਈ ਘੱਟੋ ਘੱਟ ਬਿਆਸ ਪੁਲ ਤੱਕ ਤੇ ਪਹੁੰਚ ਜਾਣ, ਜੇ ਨਹੀਂ ਜਾਣ ਦਿੰਦੇ। ਹੋਰ ਇਸੇ ਤਰ੍ਹਾਂ ਮਾਲਵੇ ਦੇ ਜਿਹੜੇ ਟੁਕੜੀਆਂ ਬਣਾਈਆਂ ਗਈਆਂ, ਪਰ ਉਹਦੇ ਵਿੱਚ ਆਪਾਂ ਕਾਮਯਾਬ ਹੋਏ। ਪੂਰੇ 6 ਦਿਨ ਆਪਣਾ ਜਿਹੜਾ ਉਸ ਸਮੇਂ ਦਿਨ ਰਾਤ ਅੰਦੋਲਨ ਚੱਲਿਆ। ਪੋਹ ਮਾਘ ਦੇ ਦਿਨ ਸੀ, ਮੀਂਹ ਵੀ ਇਹ ਕਹਿੰਦਾ ਸੀ ਕਿ ਮੈਂ ਆ, ਗੜੇ ਵੀ ਕਹਿੰਦੇ ਵੀ ਅਸੀਂ ਆ, ਪਰ ਕਿਸਾਨਾਂ ਨੇ ਸਾਥ ਨਹੀਂ ਛੱਡਿਆ। ਉਦੋਂ ਕੋਈ ਏਡੀ ਵਿਵਸਥਾ ਨਹੀਂ ਸੀ, ਨਾ ਕੋਈ ਤੰਬੂ ਦੀ, ਨਾ ਕੋਈ ਕਨਾਤ ਦੀ, ਨਾ ਕੋਈ ਇਹੋ ਜਿਹੀ ਗੱਲ। ਪਰ ਉਹ ਰਣ ਮੈਦਾਨ ਦੇ ਵਿੱਚ ਮੈਂ ਨੌਜਵਾਨਾਂ ਨੂੰ ਵੇਖਿਆ, ਇੱਦਾਂ ਦੇ ਮੁੰਡੇ ਜਿਹੜੇ ਰੱਬ ਦੇ ਖਿਲਾਫ ਵੀ ਤਾਂ ਨਾਅਰੇ ਲਾਉਣੇ ਸ਼ੁਰੂ ਕਰਤੇ, ਪਰ ਉਹ ਮੀਂਹ ਤੇ ਹਨੇਰੀ ਤੇ ਗੜੇ ਮੇਰੇ ਖਿਆਲ 'ਚ ਵੀ ਉਹ ਨਾਅਰਿਆਂ ਦਾ ਕਰਕੇ ਰੱਬ ਨੂੰ ਕੁਝ ਮੰਨਣਾ ਪਿਆ। ਪਰ ਉਹ ਸਮਾਂ ਕੱਢ ਗਏ ਆਪਾਂ। ਉਹ ਸਮਾਂ ਕੱਢਣ ਕਰਕੇ ਔਰ ਛੇਵੇਂ ਦਿਨ ਫਿਰ ਬਾਦਲ ਸਰਕਾਰ ਨੂੰ ਇਹ ਸੋਚਣਾ ਪਿਆ, ਉਹ 200 ਯੂਨਿਟ ਜਿਹੜੀ ਮਜ਼ਦੂਰਾਂ ਦੀ ਸੀ, ਉਹ ਬਹਾਲ ਕਰਾਈ ਔਰ ਬੰਬੀਆਂ ਦੀਆਂ ਜਿਹੜੇ ਟਿਊਬਵੈੱਲ ਕਨੈਕਸ਼ਨ ਸੀ, ਉਹ ਸਬਸਿਡੀਆਂ ਬਹਾਲ ਕਰਾਈਆਂ ਤੇ ਮੇਰੇ ਖਿਆਲ 376 ਕਰੋੜ ਕਿ ਕਿੰਨਾ ਉਹ ਪੈਸਾ ਬਣਦਾ ਸੀ, ਉਹ ਰੱਦ ਕਰਾਇਆ। ਔਰ ਉਹ ਵੱਡੇ ਪੱਧਰ ਤੇ ਇਹ ਆਪਾਂ ਅੰਦੋਲਨ ਜਿੱਤਿਆ। ਔਰ ਜਦੋਂ ਪਿੰਡਾਂ ਦੇ ਵਿੱਚ ਜਾਣਾ ਤੇ ਕਈ ਵਾਰ ਇਹ ਵੀ ਸਵਾਲ ਮਿਲਦੇ ਸੀ ਕਿ ਜਥੇਬੰਦੀਆਂ ਦੇ ਇਕੱਠਾਂ ਦੇ ਜ਼ਰੂਰੀ ਆ। ਔਰ ਇਹ ਵੀ ਸਮਾਂ ਆ ਗਿਆ ਕਿ ਮਨਮੋਹਨ ਸਿੰਘ ਨੇ ਵੀ ਕਾਫੀ ਰੱਜ ਕੇ ਸਰਕਾਰ ਹੰਢਾਈ, ਕਿ ਗਾਂਧੀ ਪਰਿਵਾਰ ਨੇ ਵੱਡੇ ਪੱਧਰ ਤੇ ਆਪਣਾ ਰਾਜ ਹੰਢਾਇਆ। ਔਰ ਆਖਰ ਆਉਂਦਿਆਂ ਆਉਂਦਿਆਂ ਜਦੋਂ ਮੋਦੀ ਸਰਕਾਰ ਬਣੀ ਤੇ ਜਿਹੜਾ ਮਨਮੋਹਨ ਸਿੰਘ, ਉਹਨੇ ਇੱਕ ਗੱਲ ਰੱਖ ਦਿੱਤੀ ਕਿ ਹੁਣ ਮੈਂਬਰਸ਼ਿਪ ਤੇਰੀ ਠੀਕ ਆ, ਪਰ ਆਹ ਜਿਹੜੇ ਆਪਾਂ ਪੁਲੰਦੇ ਬਣਾਏ ਆ, ਜਿਹੜੇ ਕਾਲੇ ਕਾਨੂੰਨ ਲੈ ਕੇ ਆਂਦੇ ਸੀ ਤਿੰਨ, ਇਹਨਾਂ ਕਾਨੂੰਨਾਂ ਤੇ ਦਸਤਖਤ ਕਰ ਦੇਣੇ ਚਾਹੀਦੇ ਆ। ਇਹ ਜ਼ਮੀਨਾਂ, ਇਹ ਮਜ਼ਦੂਰਾਂ ਦੇ ਸਿਸਟਮ, ਇਹ ਦੁਕਾਨਦਾਰਾਂ ਦੇ ਸਿਸਟਮ, ਇਹ ਵਪਾਰੀਆਂ ਦੇ ਸਿਸਟਮ, ਮੰਡੀਕਰਨਾਂ ਦੇ ਸਿਸਟਮ, ਇਹ ਸਾਰੇ ਦੇ ਸਾਰੇ ਜਿਹੜੇ ਆ ਉਹਨਾਂ ਪੁਲੰਦਿਆਂ ਦੇ ਵਿੱਚ ਸੀ ਕਿ ਉਹ ਕਾਰਪੋਰੇਟ ਘਰਾਣਿਆਂ ਦੇ ਹਿੱਸੇ ਜਾਣੇ ਚਾਹੀਦੇ ਆ, ਕਿਉਂਕਿ ਉਹ ਮਨਮੋਹਨ ਸਿੰਘ ਇੱਕ ਦੁਨੀਆ ਦਾ ਅਰਥ ਸ਼ਾਸਤਰੀ ਹੋਇਆ, ਜਿੰਨੇ ਉਸ ਬੰਦੇ ਨੇ ਪੜ੍ਹਾਈ ਕੀਤੀ, ਜਿੰਨਾ ਉਹ ਬੰਦਾ ਬੁੱਧੀਜੀਵ ਸੀ, ਜੇ ਆਪਦਾ ਦਿਮਾਗ ਪੂਰੇ ਆਪਦੇ ਦੇਸ਼ ਤੇ ਲਾ ਜਾਂਦਾ, ਅੱਜ ਸਾਡਾ ਦੇਸ਼ ਇੱਕ ਨੰਬਰ ਤੇ ਮਹਾਰਾਜੇ ਰਣਜੀਤ ਸਿੰਘ ਵਾਲਾ ਦੇਸ਼ ਹੁੰਦਾ। ਸਾਨੂੰ ਸਾਡੇ ਬੱਚਿਆਂ ਨੂੰ ਬਾਹਰ ਜਾਣ ਦੀ ਕੋਈ ਲੋੜ ਨਹੀਂ, ਕੋਈ ਅਵਸਥਾ ਨਹੀਂ ਸੀ। ਬੁੱਧੀਜੀਵ ਵੀ ਕੁਦਰਤੀ ਇੱਕ ਦੇਸ਼ਾਂ ਦੇ ਵਿੱਚ ਤਿਆਰ ਹੁੰਦੇ, ਜਿਹੜੇ ਆਪਦੇ ਦੇਸ਼ਾਂ ਨੂੰ ਸਵਾਰ ਜਾਂਦੇ ਆ, ਪਰ ਉਹਨੇ ਬਹੁਤੀ ਸੇਵਾ ਜਿਹੜੀ ਆ ਬਾਹਰਲੇ ਰਾਜਾਂ ਦੀ ਕੀਤੀ, ਜਿਹੜੇ ਬਾਹਰਲੀਆਂ ਕੰਟਰੀਆਂ ਦੀ ਕੀਤੀ, ਆਪਦੇ ਦੇਸ਼ ਦੇ ਭਲੇ ਬਾਰੇ ਨਹੀਂ ਸੋਚਿਆ। ਪਰ ਉਹਦੇ ਨਾਲ ਨਾਲ ਰਿਪੋਰਟ ਜ਼ਰੂਰ ਤਿਆਰ ਹੁੰਦੀ ਗਈ ਕਿ ਜਿਹੜੀ ਅੱਜ ਆਪਾਂ MSP ਦੀ ਗੱਲ ਕਰਦੇ ਹਾਂ, ਡਾਕਟਰ ਸਵਾਮੀਨਾਥਨ ਦੀ ਨੌ ਮੈਂਬਰੀ ਕਮੇਟੀ ਆ, ਸਰਕਾਰ ਦੀ ਕਮੇਟੀ ਤਿਆਰ ਹੋਈ ਕਿ ਇਹਦੇ ਵਿੱਚ ਕਿਸਾਨ ਵਾਸਤੇ ਜਿਹੜਾ ਭਾਵ ਹੈ ਕਰਜ਼ਾ, ਕਿਸਾਨ ਦਿਨੋਂ ਦਿਨ ਕਰਜ਼ੇ ਦੇ ਥੱਲੇ ਤੁਰਿਆ ਜਾਂਦਾ, ਕਰਜ਼ੇ 'ਚ ਦਬਦਾ ਜਾਂਦਾ, ਸੁਸਾਈਡ ਲੋਕ ਕਰਕੇ ਜ਼ਿੰਦਗੀਆਂ ਬਰਬਾਦ ਕਰੀ ਜਾਂਦੇ ਆ। ਪਰ ਇਹਦੇ ਵਾਸਤੇ ਕੀ ਰਿਪੋਰਟ ਲਾਗੂ ਹੁੰਦੀ ਆ? ਔਰ ਰਿਪੋਰਟ ਲਾਗੂ ਤਾਂ ਨਹੀਂ ਕਰ ਸਕੇ, ਪਰ ਰਿਪੋਰਟ ਤਿਆਰ ਕਰ ਦਿੱਤੀ ਕਿ ਕਿਸਾਨ ਨੂੰ ਜਿਹੜਾ ਜਦੋਂ ਤੋਂ ਵੀ ਆਪਣਾ ਸੰਵਿਧਾਨ ਸ਼ੁਰੂ ਹੋਇਆ ਔਰ ਉਦੋਂ ਤੋਂ ਲੈ ਕੇ ਅੱਜ ਤੱਕ MSP ਉਹ 23 ਫਸਲਾਂ ਆਪਣੇ ਦੇਸ਼ ਦੇ ਅੰਦਰ ਹੁੰਦੀਆਂ। ਕੁਝ ਤੇਲ ਵਾਲੀਆਂ ਫਸਲਾਂ ਵਾ, ਕੁਝ ਸੁੱਕੀਆਂ ਫਸਲਾਂ ਵਾ, ਕੁਝ ਜਿਵੇਂ ਝੋਨਾ, ਕਣਕ, ਹੋਰ ਕਈ ਫਸਲਾਂ ਆ ਗਈਆਂ। ਇਹ 23 ਫਸਲਾਂ ਸਾਰੀਆਂ ਬਣਦੀਆਂ। ਜੇ ਦੇਸ਼ ਦੇ ਅੰਦਰ ਇਹਨਾਂ ਦੀ MSP ਆਪਾਂ ਇਹਨੂੰ ਲਾਗੂ ਕਰ ਦਿੰਦੇ ਆ ਤੇ ਫਿਰ ਇਹਦੇ ਵਿੱਚ ਕਿਸਾਨ ਜਿਹੜਾ ਖੁਸ਼ਹਾਲ ਹੋ ਸਕਦਾ ਤੇ ਉਹਦੇ ਨਾਲ ਮਜ਼ਦੂਰ ਵੀ ਖੁਸ਼ਹਾਲ ਹੋ ਸਕਦਾ। ਪਰ ਉਹ ਰਿਪੋਰਟ ਤੇ ਜ਼ਰੂਰ ਰਹੀ, ਪਰ ਦੂਸਰੇ ਪਾਸੇ ਜਿਹੜਾ ਪੁਲੰਦਾ ਇਸ਼ਾਰੇ ਤੇ 2020 ਦੇ ਵਿੱਚ ਮੋਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਲੈ ਆਂਦੇ ਕਿ ਜਿਹਦੇ ਵਿੱਚ ਮਜ਼ਦੂਰ ਭਾਈਚਾਰਾ ਵੀ ਖਤਮ ਹੋ ਗਿਆ ਔਰ ਉਹਦੇ ਨਾਲ ਨਾਲ ਕਿਸਾਨ ਖਤਮ ਹੋ ਗਿਆ, ਛੋਟਾ ਵਪਾਰੀ ਖਤਮ ਹੋ ਗਿਆ, ਦੁਕਾਨਦਾਰ ਖਤਮ ਹੋ ਗਿਆ, ਮੰਡੀਕਰਨ ਖਤਮ ਹੋ ਗਿਆ ਔਰ ਜ਼ਮੀਨਾਂ ਦਾ ਸਿਸਟਮ ਪਲਾਨ ਆ ਗਿਆ 30 ਤੋਂ 35-35 ਸਾਲ ਦਾ ਕਿ ਵੱਡੇ ਵੱਡੇ ਪਲਾਟ ਬਣਾ ਕੇ 1400-1400 ਕਿੱਲੇ ਦੇ, 1500-1500 ਕਿੱਲੇ ਦੇ, ਔਰ ਉਹ ਜ਼ਮੀਨਾਂ ਕਾਰਪੋਰੇਟ ਘਰਾਣਿਆਂ ਨੂੰ ਦਿੱਤੀਆਂ ਜਾਣ ਕਿ ਇਹ ਜਿਹੜਾ ਕਿਸਾਨਾਂ ਵਾਸਤੇ ਇਹ ਜਿੰਨੀਆਂ ਫਸਲਾਂ ਦਾ ਅਦਾਰਾ, ਇਹ ਘਾਟੇਵੰਦਾ ਵਾ, ਇਹ ਪ੍ਰਾਪਤੀ ਨਹੀਂ, ਕਿਸਾਨਾਂ ਤੋਂ ਜ਼ਮੀਨਾਂ ਲੈ ਲਈਆਂ ਜਾਣ। ਔਰ ਮੈਂ ਪਿੱਛੇ ਵੀ ਗੱਲ ਕਰਦਾ ਨਾ ਕਿ ਜਦੋਂ ਦਸਵੇਂ ਪਾਤਸ਼ਾਹ ਨੇ ਖਾਲਸਾ ਤਿਆਰ ਕੀਤਾ, ਉਦੋਂ ਵੀ ਮਜ਼ਲੂਮਾਂ ਦੇ ਵੱਡੇ ਪੱਧਰ ਤੇ ਰਾਈਆਂ ਨੇ, ਚੌਧਰੀਆਂ ਨੇ ਰਾਜ ਕੀਤਾ, ਰਜਵਾੜਿਆਂ ਨੇ ਰਾਜ ਕੀਤਾ, ਪਰ ਉਸ ਸਮੇਂ ਵਾਹਿਗੁਰੂ ਦੀ ਮਿਹਰ ਦੇ ਨਾਲ ਦਸਵੇਂ ਪਾਤਸ਼ਾਹ ਨੇ ਖਾਲਸਾ ਤਿਆਰ ਕਰਕੇ ਮਜ਼ਲੂਮਾਂ ਦੀ ਰਾਖੀ ਕਰਨ ਵਾਸਤੇ, ਪਰ ਖਾਲਸਾ ਤੇ ਤਿਆਰ ਕਰਤਾ, ਪਰ ਉਹਦੇ 'ਚ ਹੋਇਆ ਕੀ ਕਿ ਜਿਹੜੇ ਮਸਲੇ ਸੀ ਉਹ ਅਧੂਰੇ ਰਹਿ ਗਏ। ਉਹ ਬਾਬੇ ਬੰਦਾ ਸਿੰਘ ਬਹਾਦਰ ਨੇ ਪੂਰੇ ਕੀਤੇ। ਪੰਜਾਬ ਦੀ ਧਰਤੀ ਤੇ ਆਣ ਕੇ ਐਸੇ ਧਰਤੀ ਦਾ ਭਾਈ ਬਾਜ ਸਿੰਘ ਪੱਟੀ ਦੇ ਰਹਿਣ ਵਾਲਾ, ਉਹਨੂੰ ਜ਼ਿੰਮੇਵਾਰੀ ਦਿੱਤੀ, ਗਵਰਨਰ ਥਾਪਿਆ ਔਰ ਜ਼ਮੀਨਾਂ ਦੇ ਸਿਸਟਮ, ਕਿਉਂਕਿ ਆਪਾਂ ਜ਼ਮੀਨਾਂ ਹਿੱਸੇ ਤੇ ਬੀਜਦੇ ਸਾਂ, ਰਾਈਆਂ ਚੌਧਰੀਆਂ ਦੇ ਕਬਜ਼ੇ ਹੋ ਚੁੱਕੇ ਸੀ ਔਰ ਜੇ ਕੋਈ ਥੋੜ੍ਹੀ ਬਹੁਤੀ ਫਸਲ ਤਿਆਰ ਕਰਨੀ ਤੇ ਗੱਡਿਆਂ ਤੇ ਲੱਦ ਕੇ ਲੈ ਜਾਣੀ ਤੇ ਇਹ ਗੱਲ ਕਰਨੀ ਵੀ ਜੇ ਕੋਈ ਮਣ ਬਾਜਰੇ ਦੀ, ਮੱਕੀ ਦੀ ਲੋੜ ਆ ਤੇ ਆਣ ਕੇ ਲੈ ਜਾਵੀਂ, ਪਰ ਤੇਰਾ ਲੇਖਾ ਜੋਖਾ ਸਾਫ਼ ਆ। ਪਰ ਉਹ ਫਿਰ ਜਦੋਂ ਕਿਸਾਨ 5 ਕਿੱਲੇ ਵਾਹੁੰਦਾ ਸੀ, ਕੋਈ 10 ਵਾਹੁੰਦਾ ਸੀ, ਫਿਰ ਉਹਨਾਂ ਕਿਸਾਨਾਂ ਨੂੰ ਜ਼ਮੀਨਾਂ ਬਹਾਲ ਕਰਕੇ ਔਰ ਸਰਦਾਰ ਬਣਾਤਾ। ਔਰ ਉਹ ਜਿਹੜੇ ਕਾਨੂੰਨ ਬਾਬੇ ਬੰਦਾ ਸਿੰਘ ਬਹਾਦਰ ਦੇ ਬਣੇ ਹੋਏ ਔਰ ਮੋਦੀ ਸਰਕਾਰ ਨੇ ਆਣ ਕੇ ਦਸਤਖਤ ਕਰਕੇ ਫੇਰ ਰਜਵਾੜਿਆਂ ਦੇ ਹੱਥੀਂ ਜ਼ਮੀਨਾਂ ਦਾ ਅਦਾਰਾ, ਸਾਰਾ ਸਿਸਟਮ ਦੁਕਾਨਦਾਰਾਂ ਦਾ ਅਦਾਰਾ। ਹੁਣ ਦੁਕਾਨਦਾਰਾਂ ਨੂੰ ਬਹੁਤਿਆਂ ਨੂੰ ਪਤਾ ਨਹੀਂ ਲੱਗਦਾ ਕਿ ਸਾਡੀਆਂ ਦੁਕਾਨਾਂ ਕਿਵੇਂ ਚਲੇ ਜਾਣੀਆਂ ਸੀ। ਦੁਕਾਨਾਂ ਇਸ ਸਿਸਟਮ ਦੇ ਨਾਲ ਜਾਣੀਆਂ ਸੀ ਕਿ ਜਿਹੜਾ ਤਿੰਨਾਂ ਕਾਲੇ ਕਾਨੂੰਨਾਂ ਦੇ ਵਿੱਚ ਜਦੋਂ ਜ਼ਮੀਨ ਜਿਹੜੀ ਆ ਵੱਡੇ ਘਰਾਣਿਆਂ ਨੇ ਲੈ ਜਾਣੀ ਸੀ, ਉਹ ਵੱਡੇ ਘਰਾਣਿਆਂ ਦਾ ਕੋਈ ਪੈਮਾਨਾ ਹਰੀਕਿਆਂ ਦੀ ਹੱਦਬੰਦੀ ਦਾ ਨਹੀਂ ਵੀ ਆਹ ਫਲਾਣਾ ਥਾਂ ਦੀ ਪੈਲੀ ਆ, ਆਹ ਫਲਾਣਾ ਥਾਂ ਦੀ ਪੈਲੀ ਆ, ਹਜ਼ਾਰ ਹਜ਼ਾਰ, 2-2 ਹਜ਼ਾਰ ਏਕੜ ਦਾ ਇੱਕ ਹੀ ਸਿੱਧਾ ਲੰਮਾ ਹੀ ਬਗੈਰ ਵੱਟਾਂ ਤੋਂ ਪਟਾ ਹੋਣਾ ਸੀਗਾ ਤੇ ਜਿਹਦੇ ਵਿੱਚ ਹੈਲੀਕਾਪਟਰਾਂ ਨੇ ਸਪਰੇਅ ਕਰਨੀ ਔਰ ਮਸ਼ੀਨਾਂ ਹੀ ਉਹ ਕਿ ਜਿਨ੍ਹਾਂ ਨੇ ਫਸਲ ਬੋਰੀ ਕੱਢ ਕੇ ਬਾਹਰ ਸੁੱਟਣੀ, ਸਾਇੰਸ ਦਾ ਯੁੱਗ ਸੀ ਤੇ ਜਿਹਦੇ 'ਚ ਮਜ਼ਦੂਰ ਭਾਈਚਾਰਾ ਵੀ ਖਤਮ ਹੋ ਜਾਣਾ ਸੀਗਾ ਤੇ ਜਿਹਦੇ ਨਾਲ ਕੋਈ ਮੰਡੀਕਰਨ ਦੇ ਵਿੱਚ ਮਜ਼ਦੂਰ ਭਾਈਚਾਰਾ ਕਿਸਾਨ ਨਾਲ ਜੁੜਿਆ, ਉਹਦੀ ਤਲਾਈ ਛਨਾਈ ਔਰ ਸੈਲੋਆਂ ਦੀ ਵੀ ਅੱਜ ਤੱਕ ਲੜਾਈ ਚੱਲਦੀ ਆ। ਵੱਡੇ ਪੱਧਰ ਤੇ ਸੈਲੋ ਅੱਜ ਵੀ ਤਿਆਰ ਹੋ ਰਹੇ ਆ, ਪਰ ਜਦੋਂ ਫਸਲਾਂ ਸੈਲੋਆਂ 'ਚ ਸਿੱਧੀਆਂ ਜਾਣ, ਫਿਰ ਮੰਡੀ ਤਾਂ ਰਹਿ ਨਹੀਂ ਜਾਣੀ। ਆਖਰ ਉਹਨਾਂ ਮੰਡੀਆਂ ਦਾ ਕੀ ਹੋਣਾ ਸੀ ਕਿ ਕਲੋਨੀਆਂ ਕੱਟ ਕੇ ਤੇ ਫਿਰ ਉਹ ਫਸਲਾਂ ਜਿਹੜੀਆਂ ਸੀ ਕਿ ਜੀ ਕਰਦਾ ਤੇ 1000 ਰੁਪਈਆ ਲੈ ਲਓ, ਸਾਡੇ ਕੋਲ ਕੋਈ ਵਾਸਤਾ ਨਹੀਂ, ਪ੍ਰਾਈਵੇਟ ਘਰਾਣੇ ਦਾ ਅਦਾਰਾ। ਔਰ ਉਹਦੇ ਨਾਲ ਜਿਹੜਾ ਦੁਕਾਨਦਾਰ ਕਿਵੇਂ ਖਤਮ ਹੋਣਾ ਸੀ ਕਿ ਜਿਵੇਂ ਨਰਮੇ ਦੀ ਪੱਟੀ ਕੋਈ ਨਰਮਾ ਮਾਲਵੇ ਜਾਂ ਹੋਰ ਥਾਵਾਂ ਤੇ, ਉੱਥੇ ਜਦੋਂ ਨਰਮਾ ਤਿਆਰ ਹੁੰਦਾ, ਉਹ ਫੈਕਟਰੀ ਉਹਨਾਂ ਘਰਾਣਿਆਂ ਦੀ ਔਰ ਉਹਨਾਂ ਦੇ ਸੈਂਸ ਦੇ ਹਿਸਾਬ ਨਾਲ ਨਰਮਾ ਚੁਗਿਆ ਜਾਣਾ। ਔਰ ਜਿੱਥੇ ਕੋਈ ਕਣਕ ਪੈਦਾਇਸ਼ ਆ, ਉੱਥੇ ਬੇਕਰੀ ਬਣਦੀ ਜਾਂ ਫਸਲ ਆ, ਸਬਜ਼ੀਆਂ, ਫਰੂਟ ਆ, ਉੱਥੇ ਕੋਲਡ ਸਟੋਰ ਅਡਾਨੀਆਂ ਅੰਬਾਨੀਆਂ ਦੇ। ਪਰ ਉਹਨਾਂ ਚੋਂ ਨਿਕਲ ਕੇ ਉਹਨਾਂ ਦੇ ਮੌਲਾਂ 'ਚ ਆਉਣਾ ਸੀਗਾ ਕਿ ਇਹ ਨਹੀਂ ਸੀ ਕੋਈ ਜੁਰਤ ਕਿਸੇ ਦੁਕਾਨਦਾਰ ਦੀ ਕਿ ਜਿਵੇਂ ਹਰੀਕਿਆਂ ਦੀ ਮਾਰਕੀਟ ਦੇ ਵਿੱਚ ਕੋਈ ਕੱਪੜਾ ਵੇਚ ਸਕੇ, ਕੋਈ ਸਬਜ਼ੀ ਵੇਚ ਸਕੇ, ਕੋਈ ਕਰਿਆਨਾ ਵੇਚ ਸਕੇ। ਸਾਰੇ ਦਾ ਸਾਰਾ ਸਿਸਟਮ ਉਸ ਅਦਾਰੇ ਦੇ ਵਿੱਚ ਆਉਂਦਾ ਸੀ। ਆਹ ਜਿਹੜਾ ਵੇਲਣਾ ਵਾ, ਗੁੜ ਆਪਾਂ ਕੱਢਦੇ ਆਂ, ਇਹ ਵੀ ਇਸ ਹਿੱਸੇ ਦੇ ਵਿੱਚ ਆਉਂਦਾ ਸੀ ਕਿ ਕੋਈ ਕਿਸਾਨ ਵੇਲਣਾ ਚਲਾ ਕੇ ਗੁੜ ਨਹੀਂ ਤਿਆਰ ਕਰ ਸਕਦਾ, ਕੋਈ ਤੇਲ ਵਾਲਾ ਕੋਹਲੂ ਨਹੀਂ ਲਾ ਸਕਦਾ ਵੱਡੇ ਪੱਧਰ ਤੇ। ਔਰ ਉਹਦੇ 'ਚ ਜਦੋਂ ਆਪਾਂ ਵੱਡੇ ਪੱਧਰ ਤੇ ਲੜੇ ਆਂ ਤੇ ਉਹਦੇ 'ਚ ਮਜ਼ਦੂਰ ਵੀ ਆਜ਼ਾਦ ਕਰਾ ਲਏ, ਕਿਸਾਨ ਵੀ ਆਜ਼ਾਦ ਕਰਾ ਲਏ, ਵਪਾਰੀ ਵੀ ਆਜ਼ਾਦ ਕਰਾ ਲਿਆ, ਮੰਡੀ ਦਾ ਹਿੱਸਾ ਵੀ ਲਾਗੂ ਰੱਖਿਆ ਔਰ ਵੱਡੇ ਪੱਧਰ ਤੇ ਦੁਕਾਨਦਾਰ ਵੀ ਆਜ਼ਾਦ ਕਰਾ ਲਿਆ। ਪਰ ਗੱਲ ਇੱਕ ਹੈਗੀ ਆ ਕਿ ਆਪਾਂ ਤਿੰਨ ਕਾਲੇ ਕਾਨੂੰਨ ਰੱਦ ਤੇ ਕਰਾ ਲਏ, ਪਰ ਉਹ ਸਿਸਟਮ ਦੇ ਨਾਲ ਜਿਵੇਂ ਆਪਣਾ ਸਾਥੀ ਬੋਲ ਕੇ ਗਏ ਆ ਕਿ MSP ਦਾ ਮਸਲਾ, ਜਿਹੜਾ ਉਹ ਸਿਸਟਮ ਚੱਲਦਾ, ਜ਼ਮੀਨ ਨੂੰ ਸਿਸਟਮ ਲੱਗਦਾ, ਔਰ ਉਹ MSP ਦਾ ਮਸਲਾ ਵਾ ਕਿ ਜਿੰਨਾ ਚਿਰ ਖਰੀਦ ਗਰੰਟੀ ਕਾਨੂੰਨ ਨਹੀਂ ਬਣਦਾ, ਖਰੀਦ ਗਰੰਟੀ ਕਾਨੂੰਨ ਤੇ 2 ਰੁਪਈਏ ਵੀ ਸਰਕਾਰ ਦੇ ਨਹੀਂ ਲੱਗਦੇ, 2 ਰੁਪਈਏ ਵੀ ਨਹੀਂ ਲੱਗਦੇ ਤੇ ਨਾ ਸਰਕਾਰ ਤੇ ਕੋਈ ਬੋਝ ਪੈਂਦਾ। ਉਹ ਗਰੰਟੀ ਕਾਨੂੰਨ ਆ ਕਾਰਪੋਰੇਟ ਘਰਾਣਿਆਂ ਦਾ ਕਿ ਜਿਹੜੇ ਆਪਣੀਆਂ ਫਸਲਾਂ ਵੇਚ ਕੇ ਤੇ ਆਪਣੇ ਸਟੋਰਾਂ 'ਚ ਲੈ ਜਾਂਦੇ ਆ, ਫਿਰ ਮਰਜ਼ੀ ਮੁਤਾਬਕ ਫਿਰ ਮਾਰਕੀਟ ਦੇ ਵਿੱਚ ਭਾਅ ਕੱਢਦੇ ਆ ਕਿ ਜੇ ਦਾਲ 35 ਰੁਪਈਏ ਖਰੀਦੀ ਆ ਜਾਂ 40 ਰੁਪਈਏ ਖਰੀਦੀ ਆ ਤੇ ਉਹਦੇ ਤੇ ਪੈਸੇ ਕਿੰਨੇ ਲਾਉਣੇ ਆ, 90 ਲਾਉਣੇ ਆ, 100 ਰੁਪਈਆ ਲਾਉਣਾ, 105 ਲਾਉਣਾ, ਔਰ ਉਹ ਮਾਰਕੀਟ ਦੇ ਵਿੱਚ ਆਪਦੀ ਮਰਜ਼ੀ ਦੇ ਨਾਲ ਭਾਅ ਕੱਢਦੇ ਆ। ਮੇਰੀ ਮੀਟਿੰਗ ਹੋਈ, ਅਰਜਨ ਮੁੰਡਾ ਤੇ ਉਹ ਪੀਯੂਸ਼ ਗੋਇਲ ਕੀ ਜਿਹੜੇ ਹੈਗੇ ਆ, ਰੇਲ ਮੰਤਰੀ ਰਿਹਾ ਤੇ ਧਾਲੀਵਾਲ ਸਾਹਿਬ ਵਿੱਚ ਬੈਠਾ ਵਾ ਤੇ ਮੀਟਿੰਗ ਪੰਜਾਬ ਸਰਕਾਰ ਕਰਾ ਰਹੀ ਤੇ ਸਾਨੂੰ ਆਂਹਦੇ ਪੰਜਾਂ ਕੁ ਫਸਲਾਂ ਦੇ ਕੋਈ ਬੌਂਡ ਸਿਸਟਮ ਮਿਲਦਾ ਤੇ ਖਾੜਾ ਛੱਡੀਏ। ਮੈਂ ਆਖਿਆ ਵੀ ਤੂੰ ਕਦੀ ਮੰਡੀ ਦੇ ਵਿੱਚ ਗਿਆ? ਧਾਲੀਵਾਲ ਨੂੰ ਆਖਿਆ, ਗੁਰੂਆ ਮੇਰਾ ਤਾਂ ਮਾਝਾ ਵਾ, ਮੈਂ ਤਾਂ ਗਿਆ ਮੰਡੀ ਦੇ ਵਿੱਚ। ਮੈਂ ਆਖਿਆ ਜਦੋਂ ਮੰਡੀ ਦੇ ਵਿੱਚ ਜਾਨਾ ਵਾਂ, ਕਿਸਾਨ ਦੀ ਫਸਲ ਵਿਕਦੀ 20 ਤੋਂ 25 ਰੁਪਈਏ, ਪਰ ਉਹ ਅੱਧੇ ਘੰਟੇ ਬਾਅਦ ਜਾ ਕੇ ਉਹ ਫਸਲ ਜਿਹੜੀ ਆ, ਉਹ ਜਾ ਕੇ 100 ਰੁਪਈਏ ਨੂੰ ਹੋ ਜਾਂਦੀ ਆ, 95 ਰੁਪਈਏ ਨੂੰ ਹੋ ਜਾਂਦੀ ਆ। ਪਰ ਜਿਹੜਾ ਵਿਚਲੇ ਹਿੱਸੇ ਵਾਲਾ ਵਾ, ਉਹਨੇ ਖਾਦ ਪਾਈ ਆ ਜਾਂ ਖੂਨ ਪਸੀਨੇ ਦਾ ਦਿਹਾੜੀ ਧੱਪਾ ਕੀਤਾ ਜਾਂ ਉੱਥੇ ਰੇਹ ਸਪਰੇਅ ਕੀਤੀ, ਕੀ ਕੀਤਾ ਉਸ ਬੰਦੇ ਨੇ? ਕਿਉਂ ਉਹ ਬੰਦਾ ਐਡਾ ਵੱਡਾ ਬੈਨੀਫਿਟ ਕਰ ਰਿਹਾ? ਕਾਹਦੇ ਵਾਸਤੇ ਤੁਸੀਂ ਸਪੋਰਟ ਕਰਦੇ ਜੇ? ਫਿਰ ਆਂਹਦਾ ਯਾਰ 4 ਕਿੱਲੇ ਤੇ ਖੀਰੇ ਮੈਂ ਵੀ ਲਾਏ ਆ। ਤੇ ਮੈਂ ਕਿਹਾ ਫਿਰ ਖੀਰੇ ਲਾਏ ਤੇ ਫਿਰ ਕੋਈ ਗੱਲ ਤੇ ਕਰਨਾ ਸਰਕਾਰ, ਫਿਰ ਕੋਈ ਜਨਤਕ ਲੋਕਾਂ ਦੀ ਗੱਲ ਤੇ ਕਰਨਾ। ਹੁਣ ਉਹ ਵੱਡੇ ਪੱਧਰ ਤੇ ਜੇ MSP ਦਾ ਗਰੰਟੀ ਕਾਨੂੰਨ ਬਣ ਜਾਂਦਾ ਜਾਂ ਸਰਕਾਰ ਲੀਗਲ ਗਰੰਟੀ ਬਣਾ ਲੈਂਦੀ 23 ਫਸਲਾਂ ਦੇ, ਤੇ ਇਹ ਵਾਅਦੇ ਨਾਲ ਗੱਲ ਕਰਦੇ ਕਿ ਜਿਹੜਾ ਫਸਲ ਤਿਆਰ ਕਰਨ ਵਾਲਾ ਉਹ ਵੀ ਇੱਕ ਆਬਾਦ ਹੋਊ, ਉਹਨਾਂ ਦੇ ਬੱਚੇ ਬਾਹਰ ਨੂੰ ਮੂੰਹ ਨਹੀਂ ਕਰਨਗੇ, ਭਾਵੇਂ 2 ਕਿੱਲੇ ਵਾਲਾ ਵੀ ਆ। ਤੇ ਜਿਹੜਾ ਬੰਦਾ ਖਰੀਦ ਕੇ ਖਾਣ ਵਾਲਾ, ਜਨਤਕ ਲੋਕ ਆ ਗਏ, ਤੇ ਫਿਰ ਉਹ ਮਾਰਕੀਟ ਦੇ ਵਿੱਚ ਰੇਟ ਵੱਜੂਗਾ ਕਿ ਆਹ ਵਸਤੂ ਇੰਨੇ ਨੂੰ ਖਰੀਦੀ ਗਈ ਆ ਤੇ ਇਹ ਮਾਰਕੀਟ ਦੇ ਵਿੱਚ ਇਹਦੋਂ ਵੱਧ ਪੈਸੇ ਤੇ ਨਹੀਂ ਆ ਸਕਦੀ। ਉਹ ਵੀ ਲੀਗਲ ਖਰੀਦ ਗਰੰਟੀ, ਖਰੀਦ ਦੇ ਵਿੱਚ ਆਉਂਦੀ, ਗਰੰਟੀ ਦੇ ਵਿੱਚ ਆਉਂਦੀ ਆ। ਤੇ ਜੇ ਕਾਰਪੋਰੇਟ ਘਰਾਣਿਆਂ ਵਾਸਤੇ ਬਣ ਜਾਂਦਾ ਤੇ ਫਿਰ ਇਹ ਆ ਵੀ ਇਹ ਨਹੀਂ ਕਿ ਜੇ ਉਹ 20 ਰੁਪਈਏ, 25 ਰੁਪਈਏ ਨੂੰ ਖਰੀਦੂ, ਫਿਰ ਉਹਦੇ ਵਾਸਤੇ ਕਾਨੂੰਨ ਵੀ ਹੋਊ, ਫਿਰ ਜੇ ਮਾਫੀਆ ਨਹੀਂ ਹੋਊਗਾ, ਇਹਦੇ 'ਚ ਜੋ ਲਾਗੂ ਹੋਊਗਾ ਉਸ ਹਿਸਾਬ ਨਾਲ ਮਾਰਕੀਟ ਦੇ ਵਿੱਚ ਜਾਊਗਾ। ਉਹ 'ਚ ਜਨਤਾ ਵੀ ਬਚੂਗੀ ਤੇ ਕਿਸਾਨ ਵੀ ਬਚੂਗਾ। ਜਿਹਦੇ ਵੱਡਾ ਭਰਮ ਪਾਉਂਦੇ ਵੀ ਜੇ ਕਿਸਾਨਾਂ ਨੂੰ ਅਸੀਂ ਦੇ ਦਿੱਤੀ ਨਾ MSP ਦਾ ਖਰੀਦ ਗਰੰਟੀ ਕਾਨੂੰਨ ਬਣਾਤਾ ਤੇ ਬੜਾ ਵੱਡਾ ਨੁਕਸਾਨ ਹੋਊ ਲੋਕਾਂ ਵਾਸਤੇ, ਇਹ ਭਰਮ ਪਾਇਆ ਜਾਂਦਾ। ਔਰ ਇਸ ਕਰਕੇ ਜੇ MSP ਖਰੀਦ ਗਰੰਟੀ ਕਾਨੂੰਨ ਬਣਾ ਜਾਂਦੇ ਆ, ਜੇ ਆਪਾਂ ਲੀਗਲ ਖਰੀਦ 23 ਫਸਲਾਂ ਤੇ ਲੈ ਜਾਂਦੇ ਆ, ਤੇ ਇਹ ਆ ਕਿ ਸਾਡੀਆਂ ਮੰਡੀਆਂ ਬਚੀਆਂ ਰਹਿਣਗੀਆਂ, ਸਾਡੇ ਦੁਕਾਨਦਾਰ ਬਚੇ ਰਹਿਣਗੇ, ਸਾਡਾ ਵਪਾਰੀ ਬਚਿਆ ਰਹੂਗਾ, ਸਾਡਾ ਮਜ਼ਦੂਰ ਬਚਿਆ ਰਹੂ। ਜੇ ਕਿਸਾਨ ਦੇ ਬੋਝੇ 'ਚ ਪੈਸੇ ਆ ਤੇ ਮਜ਼ਦੂਰ ਦਾ ਪੁੱਤ ਜਦੋਂ ਨਾਲ ਜਾਂਦਾ ਵੀ ਭਰਾ ਦੱਸ ਕੀ ਕੰਮ ਆ, ਤੇ ਜੇ ਉਹਦੇ ਬੋਝੇ 'ਚ ਪੈਸੇ ਹੈਗੇ ਆ ਤੇ ਜਿੱਥੇ ਉਹ ਦਿੰਦਾ ਨਾ 400 ਰੁਪਈਆ ਜਾਂ 500 ਦਿੰਦਾ, ਆਂਹਦਾ ਨਹੀਂ ਕੋਈ 200 ਰੁਪਈਆ ਵੱਧ ਲੈ ਜਾ ਯਾਰ। ਜੇ ਮਜ਼ਦੂਰ ਦੇ ਚਾਰ ਬੱਚੇ ਆ, ਉਹ ਵੀ ਖੁਸ਼ਹਾਲ ਹੋਊਗਾ। ਤੇ ਮਜ਼ਦੂਰ ਦੇ ਬੱਚੇ ਨੂੰ ਕੀ ਲਾਲਸਾ ਦੇਣੀ ਕਿ ਤੈਨੂੰ ਦਾਲ ਦੇ ਦਿੰਦੇ ਆ, ਆਟਾ ਦੇ ਦਿੰਦੇ ਆ, ਤੈਨੂੰ ਕਣਕ ਦੇ ਦਿੰਦੇ ਆ, ਔਰ ਉਸ ਲਹਿਜੇ ਦੇ ਨਾਲ ਜੋੜਿਆ। ਪਰ ਜੇ ਮਜ਼ਦੂਰ ਦਾ ਬੱਚਾ ਵੀ 2000 ਰੁਪਈਆ ਪਰਿਵਾਰ ਸ਼ਾਮ ਨੂੰ ਘਰੇ ਲੈ ਕੇ ਆਊਗਾ ਜਾਂ 3000 ਰੁਪਈਆ ਲੈ ਕੇ ਆਊਗਾ, ਤੇ ਉਹਦੇ ਵਿੱਚ ਇਹ ਹੋਊਗਾ ਕਿ ਉਹਦਾ ਪਰਿਵਾਰ ਵੀ ਖੁਸ਼ਹਾਲ ਹੋਊਗਾ। ਉਹਨੂੰ ਆਟੇ ਦਾਲ ਦੀ ਏਡੀ ਵੱਡੀ ਲੋੜ ਨਹੀਂ, ਜੇ ਉਹਦੇ ਘਰੇ ਪੈਸੇ ਤੇ ਉਹ ਸਾਰਾ ਕੁਝ ਤਿਆਰ ਕਰ ਸਕਦਾ। ਤੇ ਜੇ ਸੀਮਤ ਉਹਦੇ ਨਾਲ ਹੀ ਜੋੜਿਆ ਰਿਹਾ ਤੇ ਫਿਰ ਗੱਲ ਬਹੁਤ ਮਾੜੀ ਆ। ਉਹਦੇ ਨਾਲ ਇਹ ਆ ਕਿ ਆਪਾਂ MSP ਖਰੀਦ ਗਰੰਟੀ ਔਰ ਉਹਦੇ ਨਾਲ ਜਿਹੜਾ ਪਰਾਲੀ ਵਾਲਾ ਸਿਸਟਮ ਆ, ਪਰਾਲੀ ਵਾਲੇ ਸਿਸਟਮ ਦੇ ਵਿੱਚ ਇਹ ਨਹੀਂ ਗਾ ਵੀ ਪਰਾਲੀ ਦੀ ਅੱਗ, ਆਪਾਂ ਵੀ ਵਾਤਾਵਰਨ ਨੂੰ ਠੀਕ ਸਮਝਦੇ ਹਾਂ ਵੀ ਵਧੀਆ ਬਹਾਲ ਚਾਹੀਦਾ, ਉਹਦਾ ਸਿਸਟਮ ਬਣਨਾ ਚਾਹੀਦਾ, ਪਰ ਉਹਦੇ 'ਚ ਇੱਕ ਅਪਰਾਧੀ ਸ਼ਬਦ ਕਿਸਾਨ ਵਾਸਤੇ ਜੋੜ ਦਿੱਤਾ, 5 ਸਾਲ ਕੈਦ, 1 ਕਰੋੜ ਰੁਪਈਆ ਜੁਰਮਾਨਾ, ਕਿ ਭਾਵ ਜ਼ਮੀਨ ਵੇਚ ਕੇ ਵੀ ਜੇਲ੍ਹ ਚੋਂ ਬਾਹਰ ਨਾ ਆਵੇ, ਕਿ ਰੇਟ ਦੀ ਸਮਰੱਥਾ ਦੇ ਹਿਸਾਬ ਨਾਲ ਵੀ ਕਰੋੜ ਰੁਪਈਆ ਨਾ ਬਣੇ। ਇਹ ਇੱਕ ਵੱਡੀ ਵੱਡੀ ਮਾੜੀ ਨੀਤੀ ਆ ਸੈਂਟਰ ਸਰਕਾਰ ਦੀ। ਔਰ ਉਹਦੇ ਨਾਲ ਬਿਜਲੀ ਸੋਧ ਬਿੱਲ 2023, ਕਿ ਸਾਰਾ ਸਿਸਟਮ ਜਿੰਨਾ ਵਾ ਬਿਜਲੀ ਦਾ ਅਦਾਰਾ ਭਾਰਤ ਦਾ, ਸਰਕਾਰ ਨੇ ਆਪਦੇ ਅੰਡਰ ਲੈ ਕੇ ਪ੍ਰਾਈਵੇਟ ਘਰਾਣਿਆਂ ਨੂੰ ਧਕੇਲ ਦਿੱਤਾ 70%। ਔਰ ਜਦੋਂ ਪ੍ਰਾਈਵੇਟ ਘਰਾਣੇ ਉਸ ਬਿਜਲੀ ਸਿਸਟਮ ਦੇ ਦਾਇਰੇ ਦੇ ਉੱਤੇ ਰਾਜ ਕਰ ਗਏ, ਫਿਰ ਨਾ ਤੁਹਾਡੀਆਂ ਬਹੁਤਾ ਚਿਰ ਬੰਬੀਆਂ ਦਾ ਸਬਸਿਡੀ, ਨਾ ਨਹਿਰੀ ਪਾਣੀ ਦੀ ਸਬਸਿਡੀ, ਨਾ ਉਹਦੇ ਨਾਲ ਜਿਹੜੇ ਆਪਣੇ ਘਰਾਂ 'ਚ ਜਨਤਕ ਲੋਕਾਂ ਦੇ ਮੀਟਰ ਲੱਗੇ ਆ ਵੱਡੇ ਪੱਧਰ ਤੇ, ਔਰ ਉਹਦੇ ਤੇ ਵੱਡੇ ਪੱਧਰ ਤੇ ਜਦੋਂ ਬਿੱਲ ਆਇਆ ਤੇ ਫਿਰ ਆਪਾਂ 2 ਸਾਲਾਂ ਨਹੀਂ, 3 ਸਾਲਾਂ ਦੇ ਵਿੱਚ ਥੱਲੇ ਚੱਲ ਜਾਵਾਂਗੇ, ਨੁਕਸਾਨੇ ਜਾਵਾਂਗੇ। ਇਹ ਮੇਜਰ ਪੁਆਇੰਟ ਆ ਚਾਰ ਪੰਜ, ਬਾਕੀ ਇੱਥੇ ਵੀ ਹੈਗੇ 10-12 ਮੰਗਾਂ ਵਾ, ਪਰ ਜੇ ਇਹਨਾਂ ਤੇ ਆਪਾਂ ਲੜ ਗਏ ਤੇ ਮੈਂ ਤੁਹਾਨੂੰ ਵਾਅਦੇ ਨਾਲ ਇਹ ਗੱਲ ਆਹਨਾ ਕਿ ਜੇ ਆਪਾਂ ਤਾਂ ਤਿੰਨ ਕਾਲੇ ਕਾਨੂੰਨ ਰੱਦ ਕਰਾ ਲਏ, ਪੰਜਾਬ ਸਰਕਾਰ ਤੋਂ ਬਿਜਲੀ ਬਹਾਲ ਕਰਾ ਲਈ, 2011 'ਚ ਲੜੇ ਤੇ ਇਹ।